RTO ਬੰਦ ਕਰ ਸਕਦੀ ਹੈ ਕੇਂਦਰ ਸਰਕਾਰ। ਜਿਸ RTO ਤੋਂ ਤੁਸੀਂ ਡਰਾਈਵਿੰਗ ਲਾਇਸੈਂਸ ਬਣਵਾਉਂਦੇ ਹੋ, ਕੇਂਦਰ ਸਰਕਾਰ ਅਜਿਹੇ ਦਫ਼ਤਰਾਂ ਨੂੰ ਬੰਦ ਕਰਨ ਦੀ ਤਿਆਰੀ ਕਰ ਰਹੀ ਹੈ। ਕੇਂਦਰੀ ਟਰਾਂਸਪੋਰਟ ਮੰਤਰੀ NITIN GADKARI ਨੇ ਅਜਿਹੇ ਸੰਕੇਤ ਦਿੱਤੇ ਨੇ। ਉਹਨਾਂ ਕਿਹਾ ਹੈ ਕਿ ਸਰਕਾਰ ਅਗਲੇ ਕੁਝ ਮਹੀਨਿਆਂ 'ਚ ਕਾਨੂੰਨ ਬਣਾ ਕੇ RTO ਦਫ਼ਤਰਾਂ ਨੂੰ ਬੰਦ ਕਰੇਗੀ। ਜੀ ਹਾਂ, ਕੇਂਦਰ ਸਰਕਾਰ RTO ਨੂੰ ਬੰਦ ਕਰ ਸਕਦੀ ਹੈ, ਅਜਿਹੇ ਸੰਕੇਤ ਦਿੱਤੇ ਜਾ ਰਹੇ ਨੇ ਕੇਂਦਰ ਸਰਕਾਰ ਵੱਲੋਂ। ਕੇਂਦਰ ਸਰਕਾਰ RTO ਦਫ਼ਤਰਾਂ ਨੂੰ ਬੰਦ ਕਰਨ ਦੀ ਤਿਆਰੀ ਵਿੱਚ ਹੈ। ਕੇਂਦਰੀ ਟਰਾਂਸਪੋਰਟ ਮੰਤਰੀ NITIN GADKARI ਨੇ ਕਿਹਾ ਹੈ ਕਿ ਸਰਕਾਰ ਅਗਲੇ ਕੁਝ ਮਹੀਨਿਆਂ 'ਚ ਕਾਨੂੰਨ ਬਣਾ ਕੇ RTO ਦਫ਼ਤਰਾਂ ਨੂੰ ਬੰਦ ਕਰੇਗੀ ਅਤੇ ਇਸ ਦੇ ਥਾਂ ਤੇ ਕੋਈ ਦੂਜੀ ਵਿਵਸਥਾ ਸ਼ੁਰੂ ਕੀਤੀ ਜਾਵੇਗੀ। ਗਡਕਰੀ ਨੇ ਪੁਣੇ 'ਚ ਕਿਹਾ ਕਿ RTO 'ਚ ਸਿਰਫ ਪੈਸੇ ਦਾ ਖੇਡ ਚੱਲਦਾ ਹੈ, ਕੋਈ ਕੰਮ ਨਹੀਂ ਹੁੰਦਾ। NITIN GADKARI ਨੇ ਵੱਡੀ ਗੱਲ ਕਹੀ ਹੈ ਕਿ RTO 'ਚ ਸਿਰਫ ਪੈਸੇ ਦਾ ਖੇਡ ਚੱਲਦਾ ਹੈ, ਕੋਈ ਕੰਮ ਨਹੀਂ ਹੁੰਦਾ ਤੇ ਕੇਂਦਰ ਸਰਕਾਰ RTO ਬੰਦ ਕਰਨ ਦੀ ਤਿਆਰੀ ਵਿੱਚ ਹੈ। RTO ਦਫ਼ਤਰ ਡਰਾਈਵਿੰਗ ਲਾਇਸੈਂਸ ਜਾਰੀ ਕਰਦਾ। ਤੁਹਾਨੂੰ ਦੱਸ ਰਿਹਾ ਕਿ RTO ਦਫ਼ਤਰ ਦਾ ਕੀ ਕੰਮ ਹੁੰਦਾ ਹੈ। RTO ਗੱਡੀਆਂ ਦਾ REGISTRATION ਕਾਰਨ ਨੰਬਰ ਪਲੇਟ ਜਾਰੀ ਕਰਦੀ ਹੈ। ਹਰ ਜ਼ਿਲ੍ਹੇ 'ਚ RTO ਦਫ਼ਤਰ ਹੁੰਦਾ ਹੈ। ਰੋਡ ਟੈਕਸ RTO ਦਫ਼ਤਰ 'ਚ ਜਮ੍ਹਾਂ ਹੁੰਦਾ ਹੈ ਅਤੇ ਕੇਂਦਰ ਸਰਕਾਰ RTO ਦਫ਼ਤਰਾਂ ਨੂੰ ਬੰਦ ਕਰ ਸਕਦੀ ਹੈ। ਕਾਰੋਬਾਰੀ ਗੱਡੀਆਂ ਲਈ ਪਰਮਿਟ ਵੀ RTO ਦਫ਼ਤਰ ਜਾਰੀ ਕਰਦਾ ਹੈ। ਸੋ ਅਜਿਹੇ ਕੰਮ ਕੀਤੇ ਜਾਂਦੇ ਨੇ RTO ਦਫ਼ਤਰ ਵੱਲੋਂ, ਪਰ ਕੇਂਦਰ ਸਰਕਾਰ RTO ਦਫ਼ਤਰ ਬੰਦ ਕਰ ਸਕਦੀ ਤੇ ਇਸ ਦੀ ਜਗ੍ਹਾ ਤੇ ਦੂਜੀ ਵਿਵਸਥਾ ਕੋਈ ਲਿਆ ਸਕਦੀ ਹੈ। ਗਡਕਰੀ ਨੇ ਪੁਣੇ ਵਿੱਚ ਕਿਹਾ ਕਿ RTO 'ਚ ਸਿਰਫ ਪੈਸੇ ਦਾ ਖੇਡ ਚੱਲਦਾ ਹੈ, ਕੋਈ ਕੰਮ ਨਹੀਂ ਹੁੰਦਾ ਅਤੇ ਕੇਂਦਰ ਸਰਕਾਰ ਵੱਡਾ ਫੈਸਲਾ ਲੈ ਸਕਦੀ ਹੈ, ਕਿਉਂਕਿ ਸੰਕੇਤ ਦਿੱਤੇ ਗਏ ਨੇ NITIN GADKARI ਵੱਲੋਂ ਕਿ RTO ਦਫ਼ਤਰ ਬੰਦ ਹੋ ਸਕਦੇ ਨੇ।